ਤੇ ਕਿਸਾਨ ਦਾ ਭਲਾ ਅਗਰ ਕੋਈ ਕਰ ਸਕਦਾ ਤੇ ਬੀਜੇਪੀ। ਪੰਜਾਬ 'ਚ ਕਾਨੂੰਨ ਦਾ ਰਾਜ ਅਗਰ ਕੋਈ ਲਿਆ ਸਕਦਾ ਤੇ ਉਹ ਬੀਜੇਪੀ ਲਿਆ ਸਕਦੀ। ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਕੋਈ ਪਹਿਰਾ ਦੇ ਸਕਦਾ ਤੇ ਬੀਜੇਪੀ ਹੈ। ਇਹ ਜਿਮਨੀ ਚੋਣ ਆਮ ਆਦਮੀ ਪਾਰਟੀ ਨੂੰ ਇਹ ਸੰਕੇਤ ਦੇਣ ਲਈ ਜ਼ਰੂਰੀ ਹੈ ਕਿ 3.5 ਸਾਲ ਦੇ ਰਾਜ 'ਚ ਜਿਹੜਾ ਝੂਠ ਦਾ ਰਾਜ ਤੁਸੀਂ ਕੀਤਾ ਹੈ, ਕੱਪੜ ਦਾ ਰਾਜ ਕੀਤਾ ਹੈ, ਜਿਹੜੀਆਂ ਕਮਿਟਮੈਂਟ ਆਪਣੀਆਂ ਚਾਹੇ ਭੈਣਾਂ ਨਾਲ ਸੀ, ਚਾਹੇ ਕਿਸਾਨਾਂ ਨਾਲ ਸੀ, ਚਾਹੇ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਜਿਹੜਾ ਫੇਲਿਅਰ ਹੋਇਆ ਹੈ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਇਸ ਜਿਮਨੀ ਚੋਣ 'ਚ ਨੂੰ ਘੇਰਾਂਗੇ ਔਰ ਲੋਕਾਂ ਨੂੰ ਆਹਵਾਨ ਕਰਾਂਗੇ ਕਿ ਬੀਜੇਪੀ ਔਰ ਮੋਦੀ ਦੇ ਨਾਲ ਜੁੜੋ।
ਪੰਜਾਬ ਵਿੱਚ ਗੈਂਗਸਟਰਵਾਦ ਬਹੁਤ ਹੈ, ਲੋਕਾਂ ਨੂੰ ਫਿਰੌਤੀ ਦੇ ਕਾਲਾਂ ਸ਼ਰੇਆਮ ਆ ਰਹੀਆਂ ਨੇ, ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ।
ਔਰ ਉਹਦੇ ਅੰਦਰ ਕਿਸੇ ਵੀ ਰਾਜ ਦੇ ਅੰਦਰ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ ਕਿ ਉਦੋਂ ਡਿਵੈਲਪਮੈਂਟ ਕਿੱਥੇ ਹੁੰਦੀ ਹੈ? ਜਿੱਥੇ ਅਮਨ ਹੋਏਗਾ, ਸ਼ਾਂਤੀ ਹੋਏਗਾ। ਤੁਸੀਂ ਆਪਣਾ ਘਰ ਵੀ ਉੱਥੇ ਲੈਂਦੇ ਹੋ, ਪਹਿਲਾਂ ਗੁਆਂਢ ਮੱਥਾ ਦੇਖਦੇ ਹੋ। ਅੱਜ ਪੰਜਾਬ ਦਾ ਵਿਕਾਸ ਇਸ ਕਰਕੇ ਰੁਕਿਆ ਹੈ ਕਿ ਪੰਜਾਬ ਦੇ ਅੰਦਰ ਇਨਵੈਸਟਰ ਨੂੰ ਲੱਗਦਾ ਹੈ ਕਿ ਮੈਂ ਸੁਰੱਖਿਅਤ ਨਹੀਂ ਹੈਗਾ, ਮੇਰਾ ਕੰਮ ਸੁਰੱਖਿਅਤ ਨਹੀਂ ਹੈਗਾ। ਬੰਦੇ ਨੂੰ ਜਾਨ ਆਪਣੀ ਪਿਆਰੀ ਹੁੰਦੀ ਹੈ। ਇੱਥੇ ਕੀ ਹੈ? ਪੁਲਿਸ ਦਾ ਕੋਈ ਰਾਜ ਨਹੀਂ ਹੈ, ਪੁਲਿਸ ਤਾਂ ਮੱਧਿਅਸਥ ਬਣੀ ਹੋਈ ਹੈ। ਗੈਂਗਸਟਰ ਦੰਦਾਂ ਆਉਂਦੇ ਨੇ, ਗੋਲੀਆਂ ਚੱਲਦੀਆਂ, ਜੇਲ੍ਹ ਦੇ ਅੰਦਰੋਂ ਇੰਟਰਵਿਊ ਹੋ ਜਾਂਦੇ ਨੇ, ਲੇਕਿਨ ਇਹ ਮਾਨ ਦੀ ਸਰਕਾਰ, ਕੇਜਰੀਵਾਲ ਜਿਹੜਾ ਉਹ ਮੂਕ ਦਰਸ਼ਕ ਬਣਾ ਬੈਠਾ, ਪੰਜਾਬੀ ਤੰਗ ਹੋ ਗਿਆ 3.5 ਸਾਲ ਚ। ਇਸ ਕਰਕੇ ਜ਼ਰੂਰੀ ਹੈ ਕਿ ਇਹ ਜਿਮਨੀ ਚੋਣ ਨੂੰ ਪੰਜਾਬ ਦੇ ਲੋਕੀ 2027 ਔਰ ਇਸ ਸਰਕਾਰ ਨੂੰ ਸੰਕੇਤ ਦੇਣ ਕਿ ਅਸੀਂ ਤੁਹਾਡੇ ਤੋਂ ਦੁਖੀ ਹਾਂ, ਤੁਹਾਡੇ ਤੋਂ ਨਾਰਾਜ਼ ਹਾਂ ਭਾਈ। ਚਾਹੇ ਹੜ੍ਹ ਆਏ ਹੋਣ ਤਾਂ ਵੀ ਤੁਸੀਂ ਕਿਤੇ ਲੱਭੇ ਨਹੀਂ, ਸੇਵਾ ਤੁਸੀਂ ਕਰਦੇ ਨਹੀਂ, ਸਿਵਾਏ ਇਸ਼ਤਿਹਾਰਬਾਜ਼ੀ ਦੇ ਤੁਹਾਨੂੰ ਕੁਝ ਨਹੀਂ ਆਂਦਾ। ਇਸ ਜਿਮਨੀ ਚੋਣ ਤੋਂ ਇੱਕ ਸੰਦੇਸ਼ ਜਾਏ ਕਿ ਪੰਜਾਬ ਤੁਹਾਡੇ ਤੋਂ ਦੁਖੀ ਹੈ। ਹੁਣ ਵੀ ਦੇਖੋ ਨਾ, ਰਾਜ ਸਭਾ ਦੀ ਸੀਟ ਹੈ, ਕਿਆ ਪੰਜਾਬ ਦੀਆਂ ਮਾਵਾਂ ਨੇ ਪੰਜਾਬੀ ਜੰਮਣਾ ਬੰਦ ਕਰਤੇ ਨੇ? ਕਿਉਂ ਨਹੀਂ ਟਿਕਟ ਪੰਜਾਬ ਦੇ ਅੰਦਰ ਆਪਣੇ ਕਿਸੇ ਕਾਰਜਕਰਤਾ ਨੂੰ ਦੇ ਲੈਂਦੇ ਵੀ? ਇਸ ਕਰਕੇ ਇਹ ਸੌਦੇਬਾਜ਼ੀ ਕਰਨ ਵਾਲੇ ਲੋਕ ਨੇ, ਭ੍ਰਸ਼ਟਾਚਾਰ ਕਰਨ ਵਾਲੇ ਲੋਕ ਨੇ, ਇਹਨਾਂ ਦਾ ਚਿਹਰਾ ਹੁਣ ਬਿਲਕੁਲ ਨੰਗਾ ਹੋ ਚੁੱਕਿਆ। ਔਰ ਮੈਨੂੰ ਲੱਗਦਾ ਹੈ ਤਰਨ ਤਾਰਨ ਦੇ ਲੋਕੀ ਜਿਹੜੇ ਆ ਬੀਜੇਪੀ ਨਾਲ ਜਾਣਗੇ, ਮੋਦੀ ਨਾਲ ਜਾਣਗੇ। ਔਰ ਮੈਂ ਤੁਹਾਡੇ ਸਾਹਮਣੇ ਪੁੱਛਿਆ ਕਿ ਵੀ ਸਾਡਾ ਕੈਂਡੀਡੇਟ ਜਿਹੜਾ ਹੈ ਹਰਜੀਤ ਤੁਹਾਨੂੰ ਮਿਲਦਾ? ਉਹ ਕਹਿੰਦੇ ਮਿਲਦਾ, ਤੁਹਾਡੇ ਦੁੱਖ ਸੁੱਖ 'ਚ ਸ਼ਾਮਿਲ ਹੁੰਦਾ। ਮੈਂ ਤੁਸੀਂ ਸਾਰੇ ਇੱਥੇ ਸੀ, ਤੁਸੀਂ ਦੇਖ ਲੈਣਾ ਸੀ। ਤੇ ਲੋਕਾਂ ਨੂੰ ਸੇਵਕ ਚਾਹੀਦਾ ਹੈ ਜਾਂ ਭ੍ਰਸ਼ਟ ਆਦਮੀ ਚਾਹੀਦੇ ਨੇ ਜਾਂ ਡਰਾਉਣ ਵਾਲੇ ਲੋਕ ਚਾਹੀਦੇ ਨੇ, ਇਹ ਲੋਕਾਂ ਨੇ ਤੈਅ ਕਰਨਾ। ਔਰ ਮੈਨੂੰ ਪੂਰੀ ਉਮੀਦ ਹੈ ਕਿ ਤਰਨ ਤਾਰਨ ਬੀਜੇਪੀ ਨਾਲ ਖੜਾ ਹੋਏਗਾ।
ਅਕਾਲੀ ਦਲ
ਨੂੰ ਦੇਖਣਾ ਹੋਏਗਾ ਨਾ, ਮੈਂ ਪਹਿਲਾਂ ਹੀ ਕਹਿ ਰਿਹਾ ਨਾ ਕਿ ਪੰਜਾਬ ਦਾ ਨੇ ਬੜੇ ਸੰਤਾਪ ਤੋਂ ਬਾਅਦ, ਬੜੇ ਬਲੀਦਾਨ ਹੋਏ ਉਸ ਵੇਲੇ, ਅਮਨ ਤੇ ਸ਼ਾਂਤੀ ਪਾਈ ਹੈ। ਐਸੀਆਂ ਕੋਈ ਵੀ ਤਾਕਤਾਂ ਜਿਹੜੀਆਂ ਪੰਜਾਬ ਦੇ ਅਮਨ ਤੇ ਸ਼ਾਂਤੀ ਨੂੰ ਢਾਹ ਲਾ ਸਕਦੀਆਂ, ਉਹਦੇ ਤੋਂ ਵੋਟਰ ਨੂੰ ਬਚਣਾ ਚਾਹੀਦਾ ਹੈ ਔਰ ਵਿਕਾਸ ਦੇ ਨਾਲ ਜੁੜਨਾ ਚਾਹੀਦਾ, ਵਿਕਾਸ ਦੇ ਨਾਲ ਚੱਲਣਾ ਚਾਹੀਦਾ। ਮੇਰਾ ਤਾਂ ਸਿੱਧਾ ਸੰਦੇਸ਼ ਹੈ।
ਬੀਜੇਪੀ ਦਿਹਾਤ 'ਚ
ਇਹ ਦਿਹਾਤ ਤੋਂ ਆਏ ਨੇ ਔਰ ਕੋਈ ਬੂਥ ਐਸਾ ਨਹੀਂ ਹੈ ਜਿੱਥੋਂ 10 ਕਾਰਜਕਰਤਾ ਨਹੀਂ ਆਏ। ਇਹ ਸਾਰੇ ਪੇਂਡੂ ਲੋਕ ਨੇ। ਇਹਨਾਂ ਦੇ ਵੱਲ ਜਰਾ ਝਾਤੀ ਮਾਰੋ ਨਾ ਇੱਕ ਵਾਰੀ, ਕੈਮਰਾ ਮਾਰ ਮਾਰ ਕੇ ਦੇਖੋ।
ਕੇਂਦਰ ਸਰਕਾਰ ਨੇ 12,000 ਕਰੋੜ
ਹੈ ਕਿ ਜਿਹੜਾ ਡਿਜ਼ਾਸਟਰ ਫੰਡ ਦਾ ਭਾਜੀ ਪੈਸਾ ਆਉਣਾ ਹੁੰਦਾ ਹੈ, ਉਹਦਾ ਅਲੱਗ ਹੈੱਡ ਬਣਾਉਣਾ ਹੁੰਦਾ ਹੈ। ਇਹ ਸਰਕਾਰ ਨੇ ਜਨਰਲ 'ਚ ਹੀ ਉਹ ਪੈਸਾ ਜਿਹੜਾ ਉਹ ਪਾ ਲਿਆ, ਖੁਰਦ-ਬੁਰਦ ਕਰ ਬੈਠੇ, ਜਵਾਬ ਕਿੱਥੋਂ ਦੇਣ? ਲੋਕਾਂ ਦੀ ਭਲਾਈ 'ਚ ਜਿਹੜਾ ਹੜ੍ਹ ਦਾ ਪੈਸਾ ਲੱਗਣਾ ਸੀ, ਉਹ ਲੱਗਣ ਦੀ ਜਗ੍ਹਾ ਇਹਨਾਂ ਨੇ ਐਡਵਰਟਾਈਜ਼ਮੈਂਟ ਜਾਂ ਕੇਜਰੀਵਾਲ ਦੀ ਹੈਲੀਕਾਪਟਰ, ਜਹਾਜ਼, ਇਹ ਉਹਦੀ ਸੁਵਿਧਾਵਾਂ ਦੇ ਅੰਦਰ ਲਗਾਤਾ। ਲੋਕੀ ਦੇ ਉੱਤੇ ਉੱਤੇ ਖੜੇ ਨੇ ਔਰ ਇਹ ਮੁੱਕਰ ਨਹੀਂ ਸਕਦੇ। ਕੈਗ ਦੀ ਰਿਪੋਰਟ 'ਚ ਵੀ ਹੋਈ ਹੈ ਕਿ ਤੁਹਾਡੇ ਕੋਲ ਪੈਸਾ ਆਇਆ ਦਾ ਹੈ। ਔਰ ਇਹਨਾਂ ਦੇ ਆਪਣੇ ਮੰਤਰੀ ਵੀ ਮੰਨਦੇ ਨੇ, ਉਹ ਵੀ ਆਇਆ ਤੇ ਖਰਚਣਾ ਕਦੋਂ ਸੀ? ਇਸ ਕਰਕੇ ਇਹਨਾਂ ਲੋਕਾਂ ਨੇ ਪੰਜਾਬੀਆਂ ਦਾ ਵੋਟ ਲੈਣ ਵੇਲੇ ਇਹਨਾਂ ਦਾ ਕਰੈਕਟਰ ਹੋਰ ਸੀ, ਅੱਜ ਇਹਨਾਂ ਦਾ ਕਰੈਕਟਰ ਬਦਲ ਚੁੱਕਿਆ। ਇਹ ਕੇਵਲ ਔਰ ਕੇਵਲ ਭਰਮ ਫੈਲਾ ਕੇ, ਝੂਠ ਬੋਲ ਕੇ ਦੁਬਾਰਾ ਇੱਕ ਵਾਰੀ ਲੋਕਾਂ ਦੇ ਵੋਟ ਲੈਣਾ ਚਾਹੁੰਦੇ, ਉਹ ਮਿਲਣੇ ਨਹੀਂ।
ਤੁਹਾਡੀ ਸਰਕਾਰ ਹੁੰਦੇ
ਪਹਿਲਾਂ ਹੀ ਕਹਿ ਰਹੇ ਹਾਂ, ਅਸੀਂ ਤਾਂ ਬੜੀ ਦੇਰ ਤੋਂ ਕਹਿ ਰਹੇ ਹਾਂ ਕਿ ਜਿਹੜਾ ਇਹ ਡਿਜ਼ਾਸਟਰ ਫੰਡ ਦਾ ਪੈਸਾ ਹੈ, ਇਹਦੀ ਜਾਂਚ, ਨਿਸ਼ਪਕਸ਼ ਜਾਂਚ ਜਿਹੜੀ ਹੈ, ਸਰਕਾਰ 'ਚ ਅਗਰ ਹਿੰਮਤ ਹੈਗੀ ਹੈ ਤੇ ਨਿਸ਼ਪਕਸ਼ ਜਾਂਚ ਜੱਜ ਕੋਲੋਂ ਕਰਵਾਏ, ਸਿਟਿੰਗ ਜੱਜ ਕੋਲੋਂ, ਆਪੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਂਦਾ।
ਲੋਕਾਂ ਦਾ ਕਿਵੇਂ ਧੰਨਵਾਦ ਕਰਾਂ। ਅੱਜ ਇੱਕ ਸਿਰਫ ਬੂਥ ਦੀ ਸੰਗਠਨਾਤਮਕ ਬੈਠਕ ਸੀ। ਹਰੇਕ ਬੂਥ ਤੋਂ ਪਿਛਲੇ ਲੰਬੇ ਸਮੇਂ ਤੋਂ ਕੰਮ ਕਰਨ ਵਾਲੇ 10 ਤੋਂ 11 ਲੋਕਾਂ ਦੀਆਂ ਟੀਮਾਂ ਸੀ ਤੇ ਅੱਜ ਤਰਨਤਾਰਨ ਵਿਧਾਨ ਸਭਾ ਦਾ ਜਿਹੜਾ ਬੂਥ ਦਾ ਸੰਗਠਨਾਤਮਕ ਬੈਠਕ, ਉਹ ਵੀ ਤੁਸੀਂ ਦੇਖਿਆ ਰੈਲੀ ਦਾ ਰੂਪ ਧਾਰਨ ਕਰ ਚੁੱਕਾ ਹੈ। ਤੇ ਇੱਥੋਂ ਬਿਲਕੁਲ ਸਿੱਧ ਹੈ ਕਿ ਲੋਕ ਜਿਹੜੇ ਆ ਉਹ 11 ਨਵੰਬਰ ਨੂੰ ਇੱਕ ਇੱਕ ਵੋਟ ਜਿਹੜੀ ਆ ਉਹ ਕਮਲ ਦੇ ਫੁੱਲ ਤੇ ਪਾ ਕੇ 14 ਨਵੰਬਰ ਨੂੰ ਜਿਹੜਾ ਉਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ ਬੈਠੇ।
ਲੋਕਾਂ ਦਾ ਹੁੰਗਾਰਾ, ਤੁਹਾਡਾ ਸਾਥ ਮਿਲ ਰਿਹਾ ਪੂਰਾ ਪਿੰਡਾਂ 'ਚ ਜੀ?
ਲਗਾਤਾਰ ਤੁਸੀਂ ਪਿਛਲੇ ਸਮੇਂ ਤੋਂ ਹੀ ਦੇਖ ਲਓ, ਲਗਾਤਾਰ ਲੋਕ ਸੈਂਕੜਿਆਂ ਦੀ ਗਿਣਤੀ 'ਚ ਜਿੱਥੇ ਪਿੰਡਾਂ 'ਚ ਸ਼ਮੂਲੀਅਤ ਕੀਤੀ ਹੈ, ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਵੀ ਅਥਾਹ ਜਿਹੜਾ ਲੋਕਾਂ ਨੂੰ ਮਿਲਿਆ। ਲੋਕ ਮਹਿਸੂਸ ਕਰਦੇ ਆ ਕਿ ਜੇ ਸਾਡੇ ਇਲਾਕੇ ਦੀ ਖੁਸ਼ਹਾਲੀ ਹੋ ਸਕਦੀ, ਸਾਡੇ ਇਲਾਕੇ 'ਚੋਂ ਗੈਂਗਸਟਰਵਾਦ ਖਤਮ ਹੋ ਸਕਦਾ, ਸਾਡੇ ਇਲਾਕੇ 'ਚੋਂ ਨਸ਼ਾ ਖਤਮ ਹੋ ਸਕਦਾ, ਸਾਡੇ ਇਲਾਕੇ 'ਚੋਂ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ, ਤੇ ਇੱਕੋ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ। ਲੋਕ ਬੜੀ ਵੱਡੀ ਗਿਣਤੀ ਦੇ ਵਿੱਚ ਅੱਜ ਆ ਕੇ ਲੋਕਾਂ ਨੇ ਵਿਸ਼ਵਾਸ ਵੀ ਦਿੱਤਾ। ਗੁਰੂ ਕਿਰਪਾ ਕਰੇ, 14 ਤਰੀਕ ਨੂੰ ਲੋਕ ਜਿਹੜਾ ਪਰਮਾਤਮਾ ਦੀ ਮਿਹਰ ਸਦਕਾ, ਆਸ਼ੀਰਵਾਦ ਸਦਕਾ ਕਮਲ ਦੇ ਫੁੱਲ ਨੂੰ ਵੋਟ ਪਾ ਕੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਦੇ ਹੱਕ 'ਚ ਫਤਵਾ ਦੇਣ ਨੂੰ ਤਿਆਰ ਬਰ ਤਿਆਰ।
ਹੌਲੀ ਹੌਲੀ ਪਿਆਰ।